ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਅਗੰਮ ਪ੍ਰੇਮ ਮਹਾਰਾ ਜਿਉ ਮਿਲੀਏ ਹਰ ਜਾਏ। ਮਨ ਤਨ ਪਿਆਰ ਦਰਸ਼ਨ ਕਰੈ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਏ ਜੋ ਹਰ ਕੰਤ ਮਿਲਾਈਆਂ, ਸੇ ਵਿਸਰ ਕਤਹੁ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾ। ਕਉ ਗੁਰ ਕੇ ਚਰਨ ਸਹਿ ਸੁਭਾਏ। ਦਰਸ਼ਨ ਪਰਸ ਜਨਮ ਮਰਨ ਦੁਖ ਜਾਏ। ਡੰਡਉਤ ਬੰਦਨ ਕਿਰਪਾਲ ਸਰਬ ਕਲਾ ਸਮਰੱਥ। ਗੁਰਨ ਤੇ ਰਾਖੋ ਪ੍ਰਭੂ।
ਮਹਾਰਾਜ ਦੇ ਪਾਠ ਪੜ੍ਹੇ ਗਏ ਨੇ। ਉਪਰੰਤ ਦਰਬਾਰ ਦੇ ਹਾਜ਼ਰ ਹੋਏ ਨੇ। ਇਹ ਪੌੜੀਆਂ ਨੂੰ ਨਿਤ ਉਤਰ ਕੇ ਸਮਾਪਤੀ ਹੁੰਦੀ ਹੈ। ਸਤਿਗੁਰ ਬਾਬਾ ਸਾਡਾ ਕੋਈ ਸੇਵਾ ਕਰਨੀ, ਪੜ੍ਹੀਆਂ ਸੁਣੀਆਂ ਬਾਣੀਆਂ ਸਤਿਗੁਰ ਅੱਗੇ ਪ੍ਰਵਾਨ ਕਰਨੀ। ਦਾਨ ਝੋਲਾ ਭਾਰ ਬਾਹਰ ਆਈਆਂ ਸੰਗਤਾਂ ਦੇ ਸਨ ਆਈਆਂ ਸੰਗਤਾਂ।
ਹਾਂਜੀ ਖਾਲਸਾ ਜੀ, ਜਿਹੜਾ ਅੱਜ ਇੱਕ ਨੇਕ ਕਾਰਜ ਕੀਤਾ ਗਿਆ ਹੈ ਜੀ ਆਪਣੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਵਿਖੇ ਪਾਇਲ ਵਿਖੇ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਕਮੇਟੀ ਨੇ ਬਹੁਤ ਵਧੀਆ ਫੈਸਲਾ ਲਿਆ। ਕਈ ਗਰੀਬ ਪਰਿਵਾਰ ਜਿਹੜੇ ਨਹੀਂ ਐਡੇ ਮਹਿੰਗੇ ਟੈਸਟ ਕਰਾ ਸਕਦੇ ਤੇ ਉਹ ਇੱਥੇ ਮਤਲਬ ਆਪਣੇ ਟੈਸਟ ਕਰਾ ਸਕਦੇ ਨੇ। ਕਈ ਟੈਸਟ ਇੱਥੇ ਫ੍ਰੀ ਵੀ ਨੇ, ਜਿਨ੍ਹਾਂ ਦਾ ਕੋਈ ਪੈਸਾ ਨਹੀਂ ਲੱਗਦਾ, ਤੇ ਦੂਜੇ ਵੀ ਘੱਟ ਰੇਟਾਂ ਤੇ ਨੇ, ਕੋਈ ਜ਼ਿਆਦਾ ਪੈਸੇ ਨਹੀਂ ਲੈਂਦੇ। ਤੇ ਬਾਕੀ ਹਰ ਰੋਜ਼ ਇਹ ਸਵੇਰੇ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਖੁੱਲਿਆ ਕਰਨਗੇ।
ਹਾਂ, ਇਹ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਲੋਕਾਂ ਦਾ ਇਹ ਵਿੱਚ ਫਾਇਦਾ ਕਰਦੇ ਨੇ। ਕੋਈ ਛੁੱਟੀ ਨਹੀਂ ਇਹਨਾਂ ਨੂੰ, ਐਤਵਾਰ ਦੇ ਐਤਵਾਰ ਵੀ ਖੋਲ੍ਹਦੇ ਨੇ। ਇੱਕ ਸਿਰਫ ਕਹਿੰਦੇ ਵੀ ਅਸੀਂ ਦੀਵਾਲੀ ਦੀ ਛੁੱਟੀ ਕਰਾਂਗੇ, ਹੋਰ ਹਰ ਰੋਜ਼ ਖੋਲ੍ਹਿਆ ਕਰਾਂਗੇ।
ਅਹ ਖਾਲਸਾ ਜੀ, ਕਿੰਨਾ ਵੱਡਾ ਸਟੈਪ ਸਮਝਦੇ ਹੋ ਜੀ ਤੁਸੀਂ? ਅੱਜ ਕਿੰਨੀ ਕੁ ਲੋੜ ਹੈ ਜੀ ਇਹਨਾਂ ਚੰਗੇ ਕਾਰਜਾਂ ਦੀ ਸਮਾਜ ਦੇ ਵਿੱਚ?
ਇਹ ਬਹੁਤ ਜ਼ਿਆਦਾ ਲੋੜ ਸੀਗੀ ਜੀ, ਗਰੀਬ ਆਦਮੀ ਨਹੀਂ ਟੈਸਟ ਇੰਨੇ ਮਹਿੰਗੇ ਕਰਾ ਸਕਦੇ, ਗਰੀਬ ਆਦਮੀ ਨੂੰ ਬਹੁਤ ਔਖਾ ਹੈ।
ਬਿਲਕੁਲ ਜੀ, ਆਪਾਂ ਕਈ ਵਾਰ ਦੇਖਦੇ ਹਾਂ ਜੀ ਸਮਾਜ ਦੇ ਵਿੱਚ ਕੁਝ ਵਿਚਾਰੇ ਲੋਕ ਤਾਂ ਇਦਾਂ ਦੇ ਹੁੰਦੇ ਨੇ ਜਿਹੜੇ ਮਹਿੰਗੇ ਟੈਸਟ ਹੋਣ ਕਰਕੇ ਉਹ ਟੈਸਟ ਕਰਾਉਂਦੇ ਨਹੀਂ।
ਆ ਮਹਿੰਗੇ ਟੈਸਟ ਹੋਣ ਦੇ ਖਾਤਰ ਕਰਾ ਹੀ ਨਹੀਂ ਸਕਦੇ ਵਿਚਾਰੇ, ਘਰੇ ਬੈਠੇ ਰਹਿੰਦੇ ਨੇ ਉਹ।
ਤੇ ਇਹ ਆਪਣੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਜੀ, ਸੰਗਤ ਦਾ ਕੀ ਕਹਿਣਾ ਜੀ?
ਸੰਗਤ ਦਾ ਬਹੁਤ ਅਮ, ਸਾਰੇ ਰਲ ਮਿਲ ਕੇ ਸਾਡੀ ਸੰਗਤ ਨੇ ਕਰਿਆ ਜੀ, ਕੋਈ ਇਕੱਲਿਆਂ ਨੇ ਕੀ ਕਰਨਾ ਸੀਗਾ। ਸਾਡੀ ਕਮੇਟੀ ਨੇ ਬਹੁਤ ਵਧੀਆ ਕੰਮ ਕਰਿਆ ਇਹ।
ਖਾਲਸਾ ਜੀ, ਕਿੰਨੀ ਸੰਗਤ ਲੋਕਾਂ ਵੱਲੋਂ ਅੱਜ ਜਿਹੜੇ ਇੱਥੇ ਟੈਸਟ ਕਰਾਏ ਗਏ ਨੇ ਜੀ ਨਵੀਂ ਬਣੀ ਲੈਬੋਰਟਰੀ ਦੇ ਵਿੱਚ?
ਕਾਫੀ ਅੱਜ ਟੈਸਟ ਕਰਾਏ ਨੇ, ਮੇਰੇ ਕੋਲ ਪੂਰੀ ਡਿਟੇਲ ਤਾਂ ਨਹੀਂ ਹੈਗੀ, ਬਾਕੀ ਪ੍ਰਧਾਨ ਜੀ ਨੂੰ ਪਤਾ ਹੋਣਾ ਕਿੰਨੇ ਕਰਾਏ ਨੇ, ਇੱਥੇ ਸੀਗੇ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਦੇ ਕਾਰਜ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਉਪਰਾਲਾ ਬਹੁਤ ਸੋਹਣਾ ਹੋਇਆ ਹੈ। ਇਹ ਤਾਂ ਬੜੇ ਉਤਸ਼ਾਹ ਨਾਲ ਪਬਲਿਕ ਨੇ ਟੈਸਟ ਕਰਾਏ ਨੇ, ਕਾਫੀ ਜ਼ਿਆਦੇ ਹੋਏ ਨੇ। ਕੋਈ ਜ਼ਿਆਦਾ ਇੰਨੀ ਗਿਣਤੀ ਤਾਂ ਨਹੀਂ ਹੈਗੀ ਵੀ ਕਾਫੀ ਲੋਕਾਂ ਨੇ ਕਰਾਏ, ਹੁਣ ਤੱਕ ਪੂਰਾ ਰਸ਼ ਹੈ ਜੀ। ਤੇ ਮਤਲਬ ਕਿ ਬੜੇ ਉਤਸ਼ਾਹ ਨਾਲ ਕਰਾ ਰਹੇ ਨੇ। ਹਰ ਰੋਜ਼ ਹੋਇਆ ਕਰਨਗੇ ਸਵੇਰੇ ਸੱਤ ਤੋਂ ਬਾਰਾਂ ਵਜੇ ਤੱਕ ਨੂੰ, ਗਿਆਰਾਂ ਵਜੇ ਤੱਕ ਨੂੰ।
ਡੇਲੀ ਹੋਇਆ ਕਰਨਗੇ ਜਿਹੜੀ ਐਤਵਾਰ ਨਹੀਂ ਹੈ?
ਡੇਲੀ, ਹਾਂ ਹਾਂ, ਤੇ ਕੋਈ ਛੁੱਟੀ ਨਹੀਂ, ਕੋਈ ਹੋਰ ਨਹੀਂ ਵੀ, ਇਹ ਡੇਲੀ ਹੋਇਆ ਕਰਨਗੇ।
ਪ੍ਰਧਾਨ ਜੀ, ਕਿੰਨਾ ਕੁ ਫਾਇਦਾ ਹੋਊਗਾ ਜੀ ਇਹਦਾ, ਤੁਸੀਂ ਕੀ ਸੋਚਦੇ ਹੋ ਜੀ ਇਹਦਾ?
ਇਹਦਾ ਬਹੁਤ ਫਾਇਦਾ ਉਹ ਗਰੀਬ ਲੋਕਾਂ ਨੂੰ। ਆਮ ਲੋਕ ਬਹੁਤ ਨਾ ਟੈਸਟ ਤੋਂ ਡਰਦੇ, ਕੋਈ ਦਵਾਈ ਬੂਟੀ ਨਹੀਂ ਲੈਂਦੇ। ਜਦੋਂ ਡਾਕਟਰ ਸਾਹਿਬ ਕੋਲ ਜਾਈਦਾ ਤਾਂ ਉਹ ਟੈਸਟ ਲੈਂਦੇ, ਉਹ ਮਹਿੰਗੇ ਟੈਸਟ ਹੁੰਦੇ ਨੇ, ਆਮ ਬੰਦਾ ਕਰਾ ਨਹੀਂ ਸਕਦਾ ਜੀ।
ਅਹ ਤੁਸੀਂ ਪਬਲਿਕ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਬਲਿਕ ਵਾਸਤੇ ਵੀ ਬੜਾ ਵਧੀਆ ਉਪਰਾਲਾ, ਪਬਲਿਕ ਵੀ ਉਤਸ਼ਾਹ ਬੜਾ ਬੜਾ ਆ ਰਹੇ ਨੇ, ਟੈਸਟ ਕਰਾ ਰਹੇ ਨੇ।
ਪ੍ਰਧਾਨ ਜੀ, ਸਮਾਜ ਵਾਸਤੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਤੇ ਸਮਾਜ ਵਾਸਤੇ ਮੈਸੇਜ ਇਹ ਹੈ ਵੀ ਹਰ ਲੋੜਵੰਦ ਨੂੰ ਇਹਦੇ ਟੈਸਟ ਕਰਾਉਣੇ ਚਾਹੀਦੇ ਨੇ, ਘੱਟ ਰੇਟਾਂ ਦੇ ਹੁੰਦੇ ਨੇ, ਤਸੱਲੀ ਬਖਸ਼ ਹੁੰਦੇ ਨੇ ਤੇ ਇਹ ਚੰਗਾ ਉਪਰਾਲਾ ਹੈ। ਇਸ ਤਰ੍ਹਾਂ ਆਮ ਪਬਲਿਕ ਨੂੰ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ, ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਹੈ। ਤੇ ਹੋਰ ਇਹ ਸੰਸਥਾ ਦਾ ਵੀ ਧੰਨਵਾਦ ਹੈ ਵੀ ਇਹਨਾਂ ਨੇ ਵੀ ਬਹੁਤ ਸੋਹਣਾ ਉਪਰਾਲਾ ਕੀਤਾ ਹੈ।
ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ ਪ੍ਰਧਾਨ ਜੀ, ਕੀ ਵਿਚਾਰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਕੱਠੇ ਹੋਏ ਆ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਪਾਇਲ ਵਿੱਚ ਤੇ ਸਾਰੇ ਨਗਰ ਦੇ ਸਹਿਯੋਗ ਨਾਲ, ਤੇ ਸਭ ਤੋਂ ਪਹਿਲਾਂ ਧੰਨਵਾਦ ਸ਼੍ਰੀ ਗੁਰਦੁਆਰਾ ਕਲਗੀਧਰ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਜਿਹੜੀ ਅੱਜ ਇੱਕ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਲੈਬੋਰਟਰੀ ਦਾ ਇੱਥੇ ਸਥਾਪਿਤ ਕੀਤੀ ਗਈ ਹੈ ਗੁਰੂ ਘਰ ਦੇ ਵਿੱਚ ਲੋੜਵੰਦਾਂ ਵਾਸਤੇ।
ਜੋ ਵੀ ਕਿਸੇ ਨੂੰ ਵੀ ਜ਼ਰੂਰਤ ਹੈ, ਇੱਥੇ ਬਲੱਡ ਟੈਸਟ ਸਾਰੇ ਬਹੁਤ ਵਾਜਬ ਰੇਟਾਂ ਦੇ ਉੱਤੇ ਇੱਥੇ ਹੋਣਗੇ ਤੇ ਸਾਰੇ ਨਗਰ ਦੇ ਸਹਿਯੋਗ ਨਾਲ ਏਦਾਂ ਦਾ ਉਪਰਾਲਾ ਜਿੱਦਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਇਲ ਨੇ ਕਰਿਆ ਜੀ ਸ੍ਰੀ ਗੁਰਦੁਆਰਾ ਕਲਗੀਧਰ ਸਾਹਿਬ ਦੇ ਵਿੱਚ, ਐਦਾਂ ਦੇ ਉਪਰਾਲੇ ਹੀ ਬੜੇ ਵਧੀਆ ਹੁੰਦੇ ਰਹਿਣਗੇ ਤਾਂ ਬਹੁਤ ਵਧੀਆ ਲੋਕਾਂ ਦੇ ਫਾਇਦੇ ਹੋਣਗੇ। ਤੇ ਇਹ ਇਹਨਾਂ ਦਾ ਪੰਪਲੇਟ ਹੈ ਤੇ ਬਹੁਤ ਟੈਸਟ ਘੱਟ ਰੇਟਾਂ ਦੇ ਉੱਤੇ ਹੋ ਰਹੇ ਨੇ, ਯਾਨੀ ਕਿ ਤਕਰੀਬਨ ਤਕਰੀਬਨ ਕਹਿ ਲਓ ਜਿਹੜਾ ਬਾਹਰ ਸੌ ਰੁਪਏ ਦਾ ਟੈਸਟ ਹੋ ਰਿਹਾ ਤਾਂ ਉਹ ਇੱਥੇ ਵੀਹ ਰੁਪਏ ਦਾ ਟੈਸਟ ਆ। ਸਾਰੇ ਲੋਕਾਂ ਦੇ ਬਜਟ ਬਹੁਤ ਜ਼ਿਆਦਾ ਪੈਸਾ ਬਚੂਗਾ ਤੇ ਲੋਕਾਂ ਦੀ ਸਿਹਤ ਸਹੂਲਤਾਂ ਦਾ ਵੀ ਧਿਆਨ ਦਿੱਤਾ ਜਾ ਰਿਹਾ ਹੈ। ਤੇ ਸਾਰੀ ਪ੍ਰਬੰਧਕ ਕਮੇਟੀ ਦਾ, ਨਗਰ ਦਾ, ਪਾਇਲ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਹੈ ਇਸ ਉਪਰਾਲੇ ਸਦਕਾ। ਤੇ ਜਦੋਂ ਮਰਜ਼ੀ ਤੁਸੀਂ ਇੱਥੇ ਸਵੇਰੇ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਰੋਜ਼ਾਨਾ, ਕੋਈ ਵੀ ਛੁੱਟੀ ਨਹੀਂ, ਤੇ ਜਦੋਂ ਵੀ ਤੁਸੀਂ ਮਰਜ਼ੀ ਆਓ ਇੱਥੇ, ਆਪਣਾ ਕੋਈ ਟੈਸਟ ਵਗੈਰਾ, ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਇੱਥੇ ਕਰਵਾਓ ਘੱਟ ਰੇਟਾਂ ਦੇ ਵਿੱਚ।
ਪ੍ਰਧਾਨ ਜੀ, ਬਾਹਰ ਆਪਣੇ ਕੋਲ ਨਾ ਜੀ ਕੁਝ ਅ, ਸੱਜਣ ਗੱਲਬਾਤ ਕਰ ਰਹੇ ਸੀ ਜੀ, ਉਹ ਕਹਿੰਦੇ ਸੀ ਵੀ ਲੈਬੋਰਟਰੀ ਵੱਲੋਂ ਹੋ ਸਕਦਾ ਪਹਿਲਾਂ ਪਹਿਲਾਂ ਰੇਟ ਘੱਟ ਦਿੱਤੇ ਜਾਣ ਜੀ, ਉਸ ਤੋਂ ਬਾਅਦ ਜਾ ਕੇ ਰੇਟ ਵਧਾ ਦਿੱਤੇ ਜਾਣ ਜੀ, ਫੁੱਲ ਕਰ ਦਿੱਤੇ ਜਾਣ ਜੀ।
ਮੈਂ ਇਹਦੇ ਤੇ ਪੱਤਰਕਾਰ ਸਾਹਿਬ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਵੀ ਇੱਕ ਤਾਂ ਆਪਾਂ ਸਾਰਿਆਂ ਨਾਲੋਂ ਵੱਡਾ ਉਪਰਾਲਾ ਗੁਰੂ ਘਰ ਦੇ ਵਿੱਚ ਹੈ, ਗੁਰਦੁਆਰਾ ਕਲਗੀਧਰ ਦੇ ਵਿੱਚ। ਉਸ ਤੋਂ ਬਾਅਦ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ, ਦੇਖੋ ਪ੍ਰਬੰਧਕ ਕਮੇਟੀ ਨੇ ਕਿੰਨੀ ਵਧੀਆ ਸੋਚ ਸੋਚੀ ਹੈ ਪਾਇਲ ਸ਼ਹਿਰ ਦੀ ਨੇ, ਤਾਂ ਉਹਨਾਂ ਨੇ ਏਦਾਂ ਦਾ ਉਪਰਾਲਾ ਕਰਿਆ, ਇਸ ਲੈਬੋਰਟਰੀ ਨੂੰ ਸਥਾਪਿਤ ਕਰਿਆ। ਦੇਖੋ ਸਾਰਿਆਂ ਦਾ ਸਹਿਯੋਗ ਹੋਊਗਾ ਤਾਂ ਹੀ ਏਦਾਂ ਦੇ ਉਪਰਾਲੇ ਚੱਲਣਗੇ, ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ। ਸਾਰਾ ਸ਼ਹਿਰ ਵੀ ਇਹਨਾਂ ਦੇ ਨਾਲ ਹੈ। ਗੁਰੂ ਘਰ ਦੇ ਹਰ ਇੱਕ ਬੰਦਾ, ਹਰ ਇੱਕ ਇੱਥੇ ਆਉਂਦੇ ਨੇ, ਅਰਦਾਸ ਕਰਕੇ ਜਾਂਦੇ ਨੇ। ਦੇਖੋ ਲੋਕਾਂ ਦੀ ਅਰਦਾਸਾਂ ਸਦਕਾ ਉਹਨਾਂ ਦੇ ਸਹਿਯੋਗ ਦੇ ਨਾਲ ਏਦਾਂ ਦੀ ਲੈਬੋਰਟਰੀ ਸਥਾਪਿਤ ਹੋਈ ਹੈ। ਦੂਸਰੀ ਗੱਲ ਰਹੀ ਰੇਟਾਂ ਦੀ, ਦੇਖੋ ਪ੍ਰਬੰਧਕ ਕਮੇਟੀ ਨਾਲ ਮੀਟਿੰਗ ਵਗੈਰਾ ਹੋਈ ਇਹਨਾਂ ਦੀ, ਸਾਰਾ ਕੁਝ ਹੋਇਆ ਉਪਰਾਲਾ ਬਿਲਕੁਲ। ਇਹਨਾਂ ਨੂੰ ਰੇਟ ਲਿਸਟਾਂ ਸਾਰੀਆਂ ਦਿੱਤੀਆਂ ਹੋਈਆਂ ਨੇ ਤੇ ਇੱਥੇ ਗੁਰੂ ਘਰ ਦੇ ਵਿੱਚ ਵੀ ਰੇਟ ਲਿਸਟ ਲੱਗੀ ਹੋਈ ਹੈ। ਐਦਾਂ ਦਾ ਕੋਈ ਐਦਾਂ ਦਾ ਹੈ ਨਹੀਂ, ਇਹ ਵੀ ਸੇਵਾ ਭਾਵਨਾ ਨਾਲ ਆਪਣਾ ਕਰ ਰਹੇ ਨੇ। ਸਾਰਾ ਸਟਾਫ ਇਹਨਾਂ ਦਾ ਬਹੁਤ ਵਧੀਆ ਹੈ ਤੇ ਇਹਨਾਂ ਨੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਨੇ ਐਦਾਂ ਦਾ ਕਰਕੇ ਲੈਬੋਰਟਰੀਆਂ ਬਣਾਈਆਂ ਹੋਈਆਂ ਨੇ ਤੇ ਸਾਰੀ ਜਗ੍ਹਾ ਦੇ ਉੱਤੇ ਇਹਨਾਂ ਦਾ ਬਹੁਤ ਵਧੀਆ ਢੰਗ ਨਾਲ ਕੰਮ ਕਰ ਰਹੇ ਨੇ ਜੀ।
ਵੀ ਪਹਿਲਾਂ ਵੀ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਐਦਾਂ ਦਾ ਉਪਰਾਲਾ ਕਰਿਆ, ਗੁਰੂ ਘਰ ਦੇ ਵਿੱਚ ਲੈਬੋਰਟਰੀ ਖੋਲੀ ਹੈ ਤੇ ਸਾਰੀ ਸੰਗਤਾਂ ਦਾ ਫਾਇਦਾ ਹੋਊਗਾ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ।
ਪ੍ਰਧਾਨ ਜੀ, ਲਾਸਟ 'ਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸੰਗਤ ਵਾਸਤੇ ਜੀ?
ਮੈਸੇਜ ਤਾਂ ਮੇਰਾ ਇਹੀ ਹੈ ਜੀ ਵੀ ਪਹਿਲਾਂ ਤਾਂ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ, ਬਾਕੀ ਪਾਇਲ ਸ਼ਹਿਰ ਵਾਸਤੇ ਤਾਂ ਲੈਬੋਰਟਰੀ ਖੁੱਲੀ ਖੁੱਲੀ ਹੈ, ਤਾਂ ਬਾਕੀ ਵੀ ਮੈਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਆਲੇ ਦੁਆਲੇ ਪਿੰਡਾਂ ਤੋਂ ਵੀ ਇੱਥੇ ਆਓ, ਬਹੁਤ ਘੱਟ ਰੇਟਾਂ ਦੇ ਉੱਤੇ ਬਿਲਕੁਲ ਜਾਇਜ਼ ਪੈਸਿਆਂ ਦੇ ਵਿੱਚ ਆਪਣੇ ਟੈਸਟ ਕਰਾਓ। ਆਪਾਂ ਕੀ ਸਹੂਲਤਾਂ ਚਾਹੁੰਦੇ ਆ ਵੀ ਸਾਡੇ ਜੀ ਦਵਾਈਆਂ ਸਾਨੂੰ ਜਾਂ ਟੈਸਟ ਸਾਨੂੰ ਘੱਟ ਰੇਟ ਤੇ ਹੋਣ, ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਇਲ ਨੇ ਇਹ ਉਪਰਾਲਾ ਕਰਿਆ ਤੇ ਇਹਦੇ ਤੋਂ ਸਾਰਿਆਂ ਦਾ ਆਪਾਂ ਨੂੰ ਵੀ ਧੰਨਵਾਦ ਵੀ ਕਰਨਾ ਚਾਹੀਦਾ ਤੇ ਇਹਨਾਂ ਦਾ ਸਹਿਯੋਗ ਵੀ ਕਰਨਾ ਚਾਹੀਦਾ ਆਪਾਂ ਨੂੰ ਸਾਰਿਆਂ ਨੂੰ।
ਬਹੁਤ ਧੰਨਵਾਦ ਪ੍ਰਧਾਨ। ਹਾਂਜੀ ਖਾਲਸਾ ਜੀ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿਵੇਂ ਗੁਰਦੁਆਰਾ ਕਲਗੀਧਰ ਸਾਹਿਬ ਪਾਇਲ ਵਿਖੇ ਤੇ ਪਹਿਲਾਂ ਤੋਂ ਹੀ ਅਸੀਂ ਬੜੇ ਉਪਰਾਲੇ ਕਰਦੇ ਆਏ ਹਾਂ। ਸਰਦੀਆਂ 'ਚ ਅਸੀਂ ਲੋਕਾਂ ਕੋਲੋਂ ਜੀ ਮਹਿੰਗੇ ਮਹਿੰਗੇ ਕੀਮਤੀ ਕੱਪੜੇ ਸਰਦੀਆਂ ਵਾਲੇ ਜਿਹੜੇ ਵਾਧੂ ਪਏ ਨੇ, ਉਹ ਲੋਕਾਂ ਕੋਲੋਂ ਕਲੈਕਟ ਕਰਕੇ ਅਸੀਂ ਲੋੜਵੰਦ ਗਰੀਬਾਂ ਨੂੰ ਦਿੰਦੇ ਹਾਂ। ਤੇ ਇੱਕ ਦੋ ਅਸੀਂ ਇਸ ਤਰ੍ਹਾਂ ਚੀਜ਼ਾਂ ਵੀ, ਜਿਵੇਂ ਕਿਸੇ ਦੀ ਕੋਈ ਲੱਤ ਨੂੰ ਸੱਟ ਲੱਗੀ, ਉਹਨਾਂ ਨੂੰ ਤੁਰਨ ਵਾਲੇ ਸਕੰਜੇ ਜਿਹੇ ਵੀ ਇੱਕ ਦੋ ਲਿਆ ਕੇ ਰੱਖੇ ਨੇ, ਕੋਈ ਨਹੀਂ ਮੁੱਲ ਲੈ ਸਕਦਾ ਇੱਥੋਂ ਲੈ ਲਵੇ। ਤੇ ਇੱਕ ਵਿਦਿਆਲਿਆ ਵੀ ਉਰੇ ਬੜਾ ਵਧੀਆ ਚੱਲਦਾ, ਬੱਚਿਆਂ ਨੂੰ ਪੱਕੇ ਰਾਗਾਂ 'ਚ ਕੀਰਤਨ ਸੰਥਿਆ। ਤੇ ਹੁਣ ਇੱਕ ਨਵਾਂ ਉਪਰਾਲਾ ਜਿਹੜਾ ਅੱਜ ਅਸੀਂ ਕੀਤਾ ਜੀ, ਉਹ ਗੁਰਦੁਆਰਾ ਸਾਹਿਬ ਵਿਖੇ ਇੱਕ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਲੈਬੋਰਟਰੀ ਆਪਾਂ ਖੋਲ੍ਹੀ ਹੈ, ਜਿਹਦੇ ਵਿੱਚ ਬੜੇ ਮਹਿੰਗੇ ਮਹਿੰਗੇ ਟੈਸਟ ਸਿਰਫ ਪੱਚੀ ਪਰਸੈਂਟ ਤੇ ਹੋਇਆ ਕਰਨਗੇ। ਜਿਵੇਂ ਕੋਈ ਸੌ ਰੁਪਇਆ ਟੈਸਟ ਆ, ਉਹ ਸਿਰਫ ਵੀਹ ਪੱਚੀ ਰੁਪਏ 'ਚ ਹੋ ਜਾਇਆ ਕਰਨਾ ਹੈ। ਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਜੀ, ਟੈਸਟ ਬੜੇ ਮਹਿੰਗੇ ਹੁੰਦੇ ਨੇ ਤੇ ਜਿਹੜੇ ਲੋਕ ਤਾਂ ਵਿਚਾਰੇ ਉਹ ਚਾਰ ਪੈਸੇ ਹੁੰਦੇ ਆ, ਔਖੇ ਸੌਖੇ ਕਰਾ ਲੈਂਦੇ ਨੇ, ਉਹ ਵੀ ਦੁਖੀ ਹੋ ਕੇ ਕਰਾਉਂਦੇ ਨੇ। ਕੁਝ ਲੋਕ ਅਜਿਹੇ ਵੀ ਨੇ ਜਿਹੜੇ ਵਿਚਾਰੇ ਰੇਟ ਪੁੱਛ ਕੇ ਮੁੜ ਜਾਂਦੇ ਆ, ਨਹੀਂ ਕਰਾ ਸਕਦੇ, ਉਹਨਾਂ ਦੀ ਬਿਮਾਰੀ ਵੱਧ ਜਾਂਦੀ ਆ, ਆਖਰ ਜਾਨ ਤੋਂ ਹੱਥ ਧੋ ਬੈਠਦੇ ਨੇ। ਜਾਨ ਹੈ ਤਾਂ ਜਹਾਨ ਹੈ ਜੀ, ਜਾਨ ਬਿਨਾਂ ਕਾਹਦੇ ਜੋਗੇ ਆ। ਸੋ ਇੱਕ ਬੜਾ ਵਧੀਆ ਉਪਰਾਲਾ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਾਈਫ ਕੇਅਰ ਫਾਊਂਡੇਸ਼ਨ ਨੂੰ ਮਿਲ ਕੇ ਕੀਤਾ ਹੈ ਵੀ ਇੱਥੇ ਅੱਜ ਇੱਕ ਨਵੀਂ ਲੈਬੋਰਟਰੀ ਦਾ ਸ਼ੁਭ ਮਹੂਰਤ ਕੀਤਾ ਗਿਆ। ਇਹਦਾ ਵੱਧ ਤੋਂ ਵੱਧ ਇਲਾਕਾ ਨਿਵਾਸੀ ਆ ਕੇ ਲਾਭ ਉਠਾਓ ਜੀ, ਇੱਥੇ ਆ ਕੇ ਤੁਸੀਂ ਆਪਣੇ ਟੈਸਟ ਕਰਵਾਓ ਤੇ ਤਾਂ ਜੋ ਤੁਹਾਡਾ ਵੱਧ ਤੋਂ ਵੱਧ ਫਾਇਦਾ ਹੋ ਸਕੇ ਜੀ।
ਅ, ਖਾਲਸਾ ਜੀ, ਤੁਸੀਂ ਪਬਲਿਕ ਦੇ ਕੀ ਵਿਊ ਇਸ ਅ, ਅ, ਨੇਕ ਕਾਰਜ ਦੇ ਬਾਰੇ ਸੁਣੇ ਨੇ ਜੀ ਅੱਜ?
ਦੇਖੋ, ਜਿੰਨੇ ਵੀ ਲੋਕ ਅੱਜ ਇੱਥੇ ਆਏ ਨੇ ਜਾਂ ਇੱਕ ਦੋ ਦਿਨਾਂ ਤੋਂ ਤਿਆਰੀਆਂ ਚੱਲਦੀਆਂ ਦੇਖੀਆਂ, ਸਭ ਨੇ ਸਾਨੂੰ ਇਹੀ ਕਿਹਾ ਵੀ ਇੱਕ ਬਹੁਤ ਹੀ ਵਧੀਆ ਉਪਰਾਲਾ ਤੁਸੀਂ ਕੀਤਾ, ਸਭ ਨੇ ਸ਼ਲਾਘਾ ਕੀਤੀ ਹੈ। ਬਟ ਕੁਝ ਕੁ ਬੰਦਿਆਂ ਦੇ ਮਨ 'ਚ ਵੀ ਸ਼ੰਕਾ ਸੀ ਵੀ ਇਹ ਨਾ ਹੋਵੇ ਕਿਤੇ ਮਹੀਨੇ ਦੋ ਮਹੀਨੇ ਬਾਅਦ ਜਾ ਕੇ ਇਹ ਆਪਣੇ ਰੇਟ ਵਗੈਰਾ ਵਧਾ ਦੇਣ, ਪਰ ਨਹੀਂ, ਇਹ ਸਾਰਾ ਕੰਮ ਅਸੀਂ ਇਹਨਾਂ ਨਾਲ ਲਿਖਤੀ ਰੂਪ ਦੇ ਵਿੱਚ ਕੀਤਾ। ਸਭ ਤੋਂ ਵੱਡੀ ਗੱਲ, ਇਹ ਲੈਬੋਰਟਰੀ ਐਨ ਏ ਬੀ ਐਲ ਤੋਂ ਅਪਰੂਵਡ ਹੈ। ਤੇ ਦੂਜੀ ਗੱਲ, ਪਚਾਨਵੇਂ ਗੁਰਦੁਆਰਿਆਂ 'ਚ ਇਹਨਾਂ ਦੀਆਂ ਪਹਿਲਾਂ ਚੱਲਦੀਆਂ ਨੇ, ਅੱਜ ਛਿਆਨਵੇਂ ਵੀ ਇਹਨਾਂ ਨੇ ਖੋਲ੍ਹੀ ਹੈ। ਸਾਰਾ ਅਸੀਂ ਇਹਨਾਂ ਦਾ ਪਾਸਟ ਚੈੱਕ ਕਰਕੇ ਪਤਾ ਕਰਕੇ ਕੀਤਾ। ਇਹ ਇਸ ਤੋਂ ਹੋਰ ਅੱਗੇ ਵਧੀਆ ਤਾਂ ਕੰਮ ਹੋ ਸਕਦਾ ਹੈ ਤੇ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਸਕਦੇ ਵੀ ਰੇਟ ਵੱਧ ਗਏ ਜਾਂ ਕੁਝ ਹੋ ਗਿਆ, ਇਦਾਂ ਦੀ ਸ਼ੱਕ ਕਰਨ ਦੀ ਲੋੜ ਨਹੀਂ। ਸਭ ਨੇ ਸ਼ਲਾਘਾ ਹੀ ਕੀਤੀ ਹੈ ਜੀ।
ਖਾਲਸਾ ਜੀ, ਕੁਝ ਹੋਰ ਕਹਿਣਾ ਚਾਹੁੰਦੇ ਹੋ ਜੀ ਲਾਸਟ ਦੇ ਵਿੱਚ ਜੀ?
ਦੇਖੋ, ਮੈਂ ਇੱਕ ਤਾਂ ਇਹ ਮੈਸੇਜ ਦੇਣਾ ਚਾਹੁੰਦਾ ਜੀ ਵੀ ਸਾਰੇ ਗੁਰਦੁਆਰਿਆਂ ਨੂੰ, ਸਾਰੇ ਸਿੱਖਾਂ ਨੂੰ, ਅਸੀਂ ਬਹੁਤਾ ਪੈਸਾ ਸਾਡਾ ਇਮਾਰਤਾਂ ਜਾਂ ਲੰਗਰਾਂ ਤੇ ਹੀ ਲਾ ਰਹੇ ਹਾਂ, ਅਸੀਂ ਕੋਈ ਵਧੀਆ ਕਾਰਜ ਉਪਰਾਲੇ ਅਸੀਂ ਨਹੀਂ ਕਰ ਰਹੇ, ਤੇ ਸਾਰੇ ਗੁਰਦੁਆਰਿਆਂ ਨੂੰ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਆ ਜਿਹੜੇ ਉਹ ਕਰਨੇ ਚਾਹੀਦੇ ਆ। ਇੱਕ ਬੱਚਿਆਂ ਦੀ ਪੜ੍ਹਾਈ ਤੇ ਇੱਕ ਜਿਹੜਾ ਹੈਲਥ, ਇਹਦੇ ਵਿੱਚ ਸਾਨੂੰ ਜ਼ਰੂਰ ਕੁਛ ਨਾ ਕੁਛ ਪੈਸਾ ਗੁਰੂ ਘਰਾਂ ਦਾ ਇਨਵੈਸਟ ਕਰਨਾ ਚਾਹੀਦਾ ਹੈ। ਤੇ ਦੂਜੀ ਗੱਲ, ਇੱਥੇ ਗੁਰਦੁਆਰਾ ਸਾਹਿਬ ਨਾਲ ਜੀ ਲੰਗਰ ਵੀ ਚੱਲਦਾ ਹੈ। ਕੋਈ ਖੂਨ ਟੈਸਟ ਕਰਨ ਆਵੇ, ਸਾਰਾ ਦਿਨ ਇੱਥੇ ਲੰਗਰ ਚੱਲਦਾ ਹੈ, ਉਹਨੂੰ ਪ੍ਰਸ਼ਾਦੇ ਵੀ ਮਿਲਣਗੇ, ਇੱਥੇ ਲੰਗਰ ਦੀ ਸੁਵਿਧਾ ਵੀ ਹੈ। ਤੇ ਦੂਜੀ ਗੱਲ, ਅੱਜ ਨਸ਼ਿਆਂ ਦਾ ਦੌਰ ਬਹੁਤ ਫੈਲ ਗਿਆ, ਸੋ ਉਹ ਤੋਂ ਆਪੋ ਆਪਣੇ ਬੱਚਿਆਂ ਨੂੰ ਬਚਾਉਣ ਲਈ ਗੁਰੂ ਘਰਾਂ ਨਾਲ ਜੁੜੋ। ਤੇ ਮੈਂ ਤਾਂ ਕਹਾਂਗਾ ਵੀ ਜਿਹੜੇ ਵੀ ਤੁਸੀਂ ਹਿੰਦੂ ਹੋ ਤਾਂ ਆਪਣੇ ਮੰਦਰ ਨਾਲ ਜੁੜੋ, ਮੁਸਲਮਾਨ ਹੋ ਤਾਂ ਨਮਾਜ਼ ਨਾਲ ਜੁੜੋ, ਧਰਮ ਨਾਲ ਜ਼ਰੂਰ ਜੁੜੇ ਰਹੋ, ਤਾਂ ਜੋ ਆਪਣੇ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਬਚਾਈ ਜਾ ਸਕੇ। ਇਸ ਤਰ੍ਹਾਂ ਦੇ ਉਪਰਾਲੇ ਸਾਨੂੰ ਜ਼ਰੂਰ ਕਰਨੇ ਚਾਹੀਦੇ ਆ, ਕਿਉਂਕਿ ਇਹ ਜੀਵਨ ਜਿਹੜਾ ਵਾਰ-ਵਾਰ ਨਹੀਂ ਮਿਲਣਾ, ਬਹੁਤ ਵਡਮੁੱਲਾ ਹੀ ਜੀਵਨ ਹੈ ਤੇ ਇਹਨੂੰ ਕਿਤੇ ਨਾ ਕਿਤੇ ਅਸੀਂ ਨਸ਼ਿਆਂ ਵਿੱਚ ਜਾਂ ਹੋਰ ਕੁਰੀਤੀਆਂ ਵਿੱਚ ਅਜਾਈਂ ਗਵਾਈ ਜਾ ਰਹੇ ਹਾਂ। ਅਸੀਂ ਕਿਸੇ ਦਾ ਭਲਾ ਤਾਂ ਕਰਾਂਗੇ ਸਾਡਾ ਸਰੀਰ ਤੰਦਰੁਸਤ ਹੋਊ। ਜੇ ਅਸੀਂ ਇਸੇ ਨੂੰ ਨਸ਼ੇ 'ਚ ਗਾਲ ਲਿਆ, ਅਸੀਂ ਕਿਸੇ ਦਾ ਕੀ ਸਵਾਰਨਾ? ਸਭ ਤੋਂ ਪਹਿਲਾਂ ਆਪਣੀ ਸਿਹਤ ਨੂੰ ਸੰਭਾਲੋ ਤੇ ਫਿਰ ਜਿੰਨਾ ਵੀ ਹੋ ਸਕੇ ਕਿਸੇ ਦੀ ਮਦਦ ਜ਼ਰੂਰ ਕਰੋ। ਤੁਸੀਂ ਜਿੰਨੇ ਕੁ ਵੀ ਜੋਗੇ ਹੋ, ਥੋੜ੍ਹੇ 'ਚ ਥੋੜ੍ਹਾ, ਬਹੁਤੇ 'ਚ ਬਹੁਤਾ, ਕਿਸੇ ਗਰੀਬ ਦੀ ਕੋਈ ਦਵਾਈ, ਕਿਸੇ ਬੱਚੇ ਦੀ ਪੜ੍ਹਾਈ, ਇਹਨਾਂ ਚੀਜ਼ਾਂ ਤੇ ਜ਼ਰੂਰ ਕੁਛ ਨਾ ਕੁਛ ਦਾਨ ਸਾਨੂੰ ਕਰਨਾ ਚਾਹੀਦਾ ਹੈ ਤੇ ਤਾਂ ਹੀ ਸਾਡਾ ਇਸ ਸੰਸਾਰ ਤੇ ਆਉਣਾ ਸਫਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ। ਹਾਂਜੀ ਹਰਦੀਪ ਸਿੰਘ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਅਸੀਂ ਪਾਇਲ ਗੁਰਦੁਆਰਾ ਕਲਗੀਧਰ ਸਾਹਿਬ ਚ ਆਏ ਸੀ। ਅੱਜ ਅਸੀਂ ਸਾਡੀ ਨਿਊ ਲੈਬ ਦੀ ਅੱਜ ਇੱਥੇ ਓਪਨਿੰਗ ਆ, ਜਿਹਦੇ ਵਿੱਚ ਤੁਹਾਨੂੰ ਇਸ ਏਰੀਏ ਦੇ ਵਿੱਚ ਜੋ ਅਹ, ਗੁਰਦਿਆਂ ਦੇ ਔਰ ਕੈਂਸਰ ਦੇ ਮਰੀਜ਼ਾਂ ਲਈ ਟੈਸਟ ਸਾਡੇ ਬਿਲਕੁਲ ਫ੍ਰੀ ਰਹਿਣਗੇ। ਅਹ, ਗੁਰਦਿਆਂ ਦੇ ਜੋ ਡਾਇਲਿਸਿਸ ਤੋਂ ਪਹਿਲਾਂ ਸੈਂਤੀ ਟੈਸਟ ਨੇ, ਉਹ ਬਿਲਕੁਲ ਫ੍ਰੀ ਰਹਿਣਗੇ ਇਸ ਲੈਬੋਰੇਟਰੀ ਦੇ ਵਿੱਚ ਔਰ ਕੈਂਸਰ ਦੇ ਮਰੀਜ਼ਾਂ ਲਈ ਅਠਤਾਲੀ ਟੈਸਟ ਨੇ, ਉਹ ਬਿਲਕੁਲ ਫ੍ਰੀ ਰਹਿਣਗੇ। ਔਰ ਬਾਕੀ ਵੀ ਜੋ ਸਾਡੇ ਟੈਸਟ ਨੇ, ਜੇ ਬਾਜ਼ਾਰ ਦੇ ਵਿੱਚ ਰੇਟ ਜਿਸ ਟੈਸਟ ਦਾ, ਲਾਈਕ ਵਿਟਾਮਿਨ ਡੀ ਦਾ ਟੈਸਟ ਹਜ਼ਾਰ ਰੁਪਏ ਦਾ, ਉਹ ਸਾਡੇ ਕੋਲ ਸਿਰਫ ਦੋ ਸੌ ਸੱਤਰ ਰੁਪਏ ਦਾ। ਔਰ ਸਾਡੀ ਲਿਸਟ ਅਸੀਂ ਲਿਖ ਕੇ ਲਗਾਏ ਹੋਏ ਨੇ ਬਾਜ਼ਾਰ ਦੇ ਰੇਟ ਔਰ ਜੋ ਸਾਡੇ ਕੋਲ ਅਵੇਲੇਬਲ ਰੇਟ ਨੇ। ਅ, ਇਸ ਤੋਂ ਇਲਾਵਾ ਸਾਡੇ ਕੋਲ ਹੈਲਥ ਪੈਕੇਜੇਸ ਵੀ ਨੇ, ਅ, ਜਿਹਦੇ ਵਿੱਚ ਪੰਜ ਸੌ ਪੰਜ ਸੌ ਰੁਪਏ ਦਾ ਪੈਕੇਜ, ਅੱਠ ਸੌ ਦਾ ਪੈਕੇਜ ਔਰ ਨੌ ਸੌ ਦਾ ਪੈਕੇਜ। ਇਹ ਅ, ਜੋ ਪੇਸ਼ੈਂਟ ਆ ਨੀ- ਆਪਣੀ ਨੀਡ ਦੇ ਅਨੁਸਾਰ ਜਾਂ ਕਹਿ ਲਓ ਵੀ ਆਪਣੀ ਅ, ਅ, ਕਹਿ ਦਈਏ ਵੀ ਜੋ ਉਹਨੂੰ ਪ੍ਰੋਬਲਮ ਦੇ ਅਨੁਸਾਰ ਇਹ ਆਪਣੇ ਹੈਲਥ ਪੈਕੇਜ ਕਰਵਾ ਸਕਦਾ। ਹਾਂ, ਇਸ ਲੈਬ ਦੀ ਜੋ ਟਾਈਮਿੰਗ ਆ, ਉਹ ਮਾਰਨਿੰਗ ਸੱਤ ਤੋਂ ਬਾਰਾਂ ਵਜੇ ਤੱਕ ਰਹੇਗੀ, ਜਿਹਦੇ ਵਿੱਚ ਜੋ ਪ੍ਰੋਸੈਸਿੰਗ ਟਾਈਮ ਆ, ਉਹ ਸਾਡਾ ਜੋ ਰਿਜ਼ਲਟ ਦਾ ਟਾਈਮ ਰਹੇਗਾ, ਔਰ ਸ਼ਾਮ ਨੂੰ ਅੱਠ ਵਜੇ ਤੋਂ ਲੈ ਕੇ ਰਿਪੋਰਟਸ ਆਉਣੀਆਂ ਸ਼ੁਰੂ ਹੋ ਜਾਣਗੀਆਂ ਪੇਸ਼ੈਂਟ ਦੇ ਮੋਬਾਈਲ ਤੇ। ਜੇ ਹਾਰਡ ਫਾਰਮ ਦੇ ਵਿੱਚ ਕੋਈ ਪ੍ਰਿੰਟ ਆਊਟ ਲੈਣਾ ਤੁਸੀਂ, ਤਾਂ ਨੈਕਸਟ ਡੇ ਆ ਕੇ ਤੁਸੀਂ ਲੈਬ ਤੋਂ ਲੈ ਸਕਦੇ ਹੋ।
ਹਰਦੀਪ ਸਿੰਘ ਜੀ, ਆਪਣੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਜੀ ਜਿਹੜੇ ਆਪਾਂ ਇਦਾਂ ਦੇ ਲੈਬੋਰੇਟਰੀ ਬਣਾਏ ਹੋਏ ਨੇ ਜੀ?
ਇਹ ਜੋ ਸਾਡਾ ਲੈਬ ਟੈਸਟਿੰਗ ਉਪਰਾਲਾ, ਇਹ ਅਹ ਪੰਜਾਬ, ਹਰਿਆਣਾ ਔਰ ਹਿਮਾਚਲ ਦੇ ਵਿੱਚ ਅਸੀਂ ਕਰਿਆ ਹੋਇਆ ਜੀ, ਜਿਹਦੇ ਵਿੱਚ ਪੰਜਾਬ 'ਚ ਜ਼ਿਲ੍ਹਾ ਡਿਸਟ੍ਰਿਕਟ ਮੋਹਾਲੀ, ਰੋਪੜ, ਕਪੂਰਥਲਾ, ਸੰਗਰੂਰ, ਮਲੇਰਕੋਟਲਾ, ਹੁਸ਼ਿਆਰਪੁਰ, ਜਲੰਧਰ, ਪਟਿਆਲਾ, ਫਤਿਹਗੜ੍ਹ ਸਾਹਿਬ, ਲੁਧਿਆਣਾ ਤੇ ਨਵਾਂ ਸ਼ਹਿਰ। ਜੇ ਹਰਿਆਣੇ ਦੀ ਗੱਲ ਕਰੀਏ ਆਪਾਂ, ਹਰਿਆਣੇ 'ਚ ਅੰਬਾਲਾ, ਨਰਾਇਣਗੰਜ, ਕਰਨਾਲ ਤੇ ਯਮੁਨਾ ਨਗਰ। ਹਿਮਾਚਲ ਨਾਹਾ, ਨੰਗਲ, ਊਨਾ ਰੀਸੈਂਟਲੀ ਓਪਨਿੰਗ ਹੋਈ ਆ, ਉਹਨਾਂ ਦਾ ਵੀ ਬੋਰਡ ਲੱਗ ਜਾਏਗਾ ਜੀ। ਜੇ ਆਪਾਂ ਇਹਨਾਂ ਨੂੰ ਗੱਲ ਕਰੀਏ ਵੀ ਸਾਡੇ ਕਲੈਕਸ਼ਨ ਸੈਂਟਰ ਕਿੱਥੇ ਨੇ, ਇਹ ਲ- ਇਹ ਸਾਰੇ ਐਡਰੈਸ ਸਾਡੇ ਦਿੱਤੇ ਹੋਏ ਨੇ ਜੀ। ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਵੀ ਸਾਨੂੰ ਚੈੱਕ ਕਰ ਸਕਦੇ ਹੋ ਇਹ ਸਾਡੇ ਐਡਰੈਸਸ।
ਵੈਬਸਾਈਟ ਤੇ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ?
ਸਾਡਾ ਇੰਸਟਾ ਦਾ ਪੇਜ ਆ ਲਾਈਫ ਕੇਅਰ ਫਾਊਂਡੇਸ਼ਨ ਲੈਬ, ਉਹਨੂੰ ਤੁਸੀਂ ਚੈੱਕ ਕਰ ਲਓ। ਉਹਦੇ ਤੇ ਸਾਡੇ ਰੀਸੈਂਟਲੀ ਅਪਡੇਟ ਆਉਂਦੇ ਰਹਿੰਦੇ ਨੇ। ਔਰ ਇਹਦੇ ਨਾਲ ਨਾਲ ਸਾਡਾ ਡੈਂਟਲ ਦਾ ਉਪਰਾਲਾ ਵੀ ਚੱਲਦਾ। ਦੁਰਾਹਾ ਸਾਡਾ ਡੈਂਟਲ ਦਾ ਕਲੀਨਿਕ ਹੈ ਔਰ ਬਹੁਤ ਜਲਦ ਸਮਰਾਲਾ ਖੁੱਲਣ ਵਾਲਾ ਹੈ।
ਅਹ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਸਮਾਜ ਵਾਸਤੇ ਇਹੀ ਮੈਸੇਜ ਦੇਣਾ ਚਾਹੁੰਦੇ ਜੀ, ਜੋ ਇਹ ਵੀਡੀਓ ਹੈ ਇਹਨੂੰ ਮੈਕਸਿਮਮ ਸ਼ੇਅਰ ਕੀਤਾ ਜਾਵੇ, ਇਹੀ ਤੁਹਾਡਾ ਦਸਵੰਧ ਹੋਏਗਾ।
ਅਹ ਬਹੁਤ ਮਿਹਰਬਾਨੀ।